ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ honey Sethi ਦੀ ਵਾਈਫ ਏਕਮ ਸੇਠੀ ਦੀ। ਏਕਮ ਸੇਠੀ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ honey Sethi ਦੇ ਛੋਟੇ ਭਰਾ ਹੈਰੀ ਸੇਠੀ ਦੇ ਉੱਤੇ ਕਿ ਹੈਰੀ ਸੇਠੀ ਨੇ ਏਕਮ ਸੇਠੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ। ਤੇ ਇਸ ਵੀਡੀਓ ਤੋਂ ਬਾਅਦ honey Sethi ਵੀਰ ਦੀ ਵੀ ਇੱਕ ਵੀਡੀਓ ਆਂਦੀ ਹੈ, ਜਿਹਦੇ ਵਿੱਚ ਉਹ ਸਾਫ਼ ਤੌਰ ਤੇ ਇਹ ਗੱਲ ਕਰਦੇ ਹਨ ਕਿ ਇਹ ਵੀਡੀਓ ਤਕਰੀਬਨ 9 ਮਹੀਨੇ ਪੁਰਾਣੀ ਹੈ। ਇਸ ਸਮੇਂ ਉਹਨਾਂ ਦੀ ਵਾਈਫ 9 ਮੰਥ ਪ੍ਰੈਗਨੈਂਟ ਹੈ, ਹਸਪੀਟਲ ਦੇ ਵਿੱਚ ਹੈ ਤੇ ਉਹਨਾਂ ਦੇ ਬੇਬੀ ਹੋਣ ਵਾਲਾ ਹੈ।
ਜੀ।
ਜਿਸ ਸਮੇਂ ਅਸੀਂ ਇਸ ਵੀਡੀਓ ਨੂੰ ਸ਼ੂਟ ਕਰ ਰਹੇ ਹਾਂ, ਸਾਨੂੰ ਪਤਾ ਲੱਗਿਆ ਹੈ ਕਿ honey Sethi ਦੇ ਘਰ ਇੱਕ ਪੁੱਤਰ ਨੇ ਜਨਮ ਦਿੱਤਾ ਹੈ। ਸਭ ਤੋਂ ਪਹਿਲਾਂ ਅਸੀਂ ਵੀਰ honey Sethi ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ, ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿੱਤਾ। ਵੀਰ ਜੀ, ਆਪ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਅਤੇ ਹੁਣ ਅਸੀਂ ਆਪ ਜੀ ਨਾਲ ਉਸ ਵੀਡੀਓ ਦੇ ਬਾਰੇ ਆਪਣੇ ਵਿਚਾਰ ਜਿਹੜੇ ਨੇ ਉਹ ਜ਼ਰੂਰ ਸਾਂਝੇ ਕਰਨੇ ਚਾਹਾਂਗੇ। ਤੇ ਨੇਹਾ ਜੀ, ਤੁਸੀਂ ਇਸ ਵੀਡੀਓ ਨੂੰ ਦੇਖਿਆ, ਤੁਹਾਡਾ ਕੀ ਓਪੀਨੀਅਨ ਹੈ?
ਜੀ।
ਉਹ ਜਿਹੜੀ ਭੈਣ ਗੱਲਬਾਤ ਕਰ ਰਹੀ ਹੈ ਉਸ ਵੀਡੀਓ ਦੇ ਵਿੱਚ, ਕੀ ਮਹਿਸੂਸ ਹੋਇਆ ਆਪ ਜੀ ਨੂੰ?
ਨਹੀਂ, ਮੈਨੂੰ ਤਾਂ ਫਿਲਹਾਲ ਜ਼ਿਆਦਾਤਰ ਜਿਹੜੀ ਉਹਨਾਂ ਦੀ ਇੱਕ ਮਿਸਟੇਕ ਆ ਜਿਹੜੀ ਉਹ ਜ਼ਿਆਦਾ ਫੀਲ ਹੋਈ।
ਏਕਮ ਸੇਠੀ ਦੀ?
ਹਾਂਜੀ।
ਜੀ।
ਏਕਮ ਸੇਠੀ ਦੀ। ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਨਾਲ honey Sethi ਦੇ ਭਰਾ ਹੈਰੀ ਸੇਠੀ ਨੇ 2 ਮੰਥ ਪਹਿਲਾਂ ਮਤਲਬ ਕਿ ਜੋ ਕੁਝ ਵੀ ਹੋਇਆਗਾ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈਗੀ।
ਜੋ ਕੁਝ ਹੋਇਆ।
ਵੀ 2 ਮੰਥ ਪਹਿਲਾਂ ਹੋਇਆ, ਉਹ 2 ਮੰਥ ਬਾਅਦ ਹੀ ਉਹਨਾਂ ਨੇ ਕੋਈ ਇਦਾਂ ਦਾ ਕਦਮ ਕਿਉਂ ਚੁੱਕਿਆ ਗਾ?
ਹਾਂ, ਮਤਲਬ ਕਹਿਣ ਦਾ ਮਤਲਬ ਹੈ ਕਿ ਜਿਵੇਂ ਉਹ ਵੀਡੀਓ 'ਚ ਕਹਿੰਦੇ ਨੇ ਕਿ ਹੈਰੀ ਸੇਠੀ ਉਹਨਾਂ ਨੂੰ ਖੇਤਾਂ ਵੱਲ ਲੈ ਗਏ, ਉਹਨਾਂ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ
ਜੀ। ਹਾਂਜੀ ਹਾਂਜੀ। ਵੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਬਕਾਇਦਾ ਵੀ ਇੱਕ ਤਰ੍ਹਾਂ ਦਾ ਰੇਪ ਹੀ ਹੋਇਆ ਗਾ।
ਜੀ, ਤੇ ਉਹਨਾਂ ਦਾ ਫੋਨ ਪਿੱਛੇ ਸਿੱਟ ਦਿੱਤਾ ਗਿਆ।
ਜੀ।
ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਉਹ KFC ਗਏ।
KFC ਵੀ ਗਏ ਉਸ ਤੋਂ ਬਾਅਦ।
ਮੈਨੂੰ ਇਸ ਗੱਲ ਤੋਂ ਹੈਰਾਨੀ ਹੋਈ ਕਿ ਅਗਰ ਉਹਨਾਂ ਨਾਲ ਇੰਨਾ ਕੁਝ ਹੋਇਆ ਤੇ ਏਕਮ ਸੇਠੀ ਹੈਰੀ ਸੇਠੀ ਦੇ ਨਾਲ KFC ਕਿਵੇਂ ਚਲੇ ਗਏ? ਉਹਨਾਂ ਦਾ ਕਹਿਣ ਦਾ ਮਤਲਬ KFC ਦੇ ਅੰਦਰ ਤਾਂ ਹੋ ਗਏ, ਬਟ ਗੱਡੀ ਤੱਕ, KFC ਤੱਕ ਤਾਂ ਨਾਲ ਹੀ ਗਏ ਨਾ ਦੋਨੋਂ।
ਜੀ।
ਉਹ ਚਲੇ ਕਿਵੇਂ ਗਏ? ਜਦ ਇੰਨਾ ਕੁਝ ਕਿਸੇ ਨਾਲ ਵਾਪਰਿਆ ਹੋਵੇ, ਉਹ ਵਿਅਕਤੀ ਉਹਦੇ ਨਾਲ ਕਿਵੇਂ ਚਲਾ ਜਾਊਗਾ?
ਤੇ ਦੂਸਰੀ ਗੱਲ ਮੈਨੂੰ ਇਹ ਜ਼ਿਆਦਾ ਔਡ ਜੀ ਲੱਗੀ, ਉਹਨਾਂ ਨੇ ਕਿਹਾ ਵੀ ਜਦੋਂ KFC ਦੇ ਅੰਦਰ ਗਏ ਹੈਰੀ ਸੇਠੀ ਤੇ ਜਿਹੜਾ ਉਹਨਾਂ ਨੇ ਫੋਨ ਪਿੱਛੇ ਲੈ ਕੇ ਉਹਨਾਂ ਤੋਂ ਸਿੱਟਿਆ ਸੀਗਾ, ਫਿਰ ਉਹਨਾਂ ਨੇ ਫੋਨ ਚੁੱਕਿਆ ਤੇ ਆਪਣੇ ਹਸਬੈਂਡ honey Sethi ਨੂੰ ਫੋਨ ਕਰਿਆ ਗਾ, ਤੇ ਉਹ ਤਕਰੀਬਨ 1 ਮਿੰਟ ਦੇ ਅੰਦਰ ਅੰਦਰ ਉੱਥੇ ਆ ਗਏ ਸੀਗੇ।
ਹੈਰੀ ਸੇਠੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਨੇ ਸਾਰੀ ਗੱਲਬਾਤ ਆ ਜਿਹੜੀ ਆਪਣੇ ਹਸਬੈਂਡ ਨਾਲ ਸ਼ੇਅਰ ਕੀਤੀ, ਤੇ ਉਹਨਾਂ ਦੇ ਹਸਬੈਂਡ ਨੇ ਐਟ ਅ ਟਾਈਮ ਐਕਸ਼ਨ ਲੈਣ ਨੂੰ ਵੀ ਕਿਹਾ ਸੀਗਾ।
ਹਾਂ, ਉਹਨਾਂ ਨੇ ਇਹ ਕਿਹਾ ਕਿ ਮੈਂ ਇਹਦਾ ਜਲੂਸ ਕੱਢਾਂਗਾ,
ਬਟ ਉੱਥੇ ਇਹਨਾਂ ਦੀ ਖੁਦ ਦੀ ਇਹ ਗਲਤੀ ਰਹੀ ਕਿ ਇਹਨਾਂ ਨੇ ਕਿਹਾ ਨਹੀਂ, ਆਪਾਂ ਘਰ ਜਾ ਕੇ ਗੱਲ ਕਰਾਂਗੇ।
ਆਪਾਂ ਘਰ ਜਾ ਕੇ ਗੱਲਬਾਤ ਕਰਾਂਗੇ। ਅਗਰ ਹੈਰੀ ਸੇਠੀ ਨੇ ਕੁਝ ਇਹੋ ਜਿਹਾ ਗਲਤ ਕੀਤਾ ਸੀ ਤੇ ਭੈਣ ਏਕਮ ਸੇਠੀ ਜੀ, ਆਪ ਜੀ ਨੇ ਆਪਣੇ ਹਸਬੰਡ ਨੂੰ ਰੋਕਿਆ ਕਿਉਂ?
ਵਾਏ? ਬਿਲਕੁਲ।
ਕਿਉਂਕਿ ਇਹ ਕੋਈ ਛੋਟੀ ਮੋਟੀ ਐਕਟੀਵਿਟੀ ਨਹੀਂ ਸੀ, ਬਹੁਤ ਵੱਡੀ ਐਕਟੀਵਿਟੀ ਸੀ।
ਜੀ।
ਫਿਰ ਉਹ ਕਹਿੰਦੇ ਨੇ ਕਿ ਜਦੋਂ ਘਰ ਚਲੇ ਗਏ, ਘਰ ਜਾ ਕੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਉਹਨਾਂ ਨੇ ਆਪਣੀ ਸੱਸ ਨਾਲ ਵੀ ਗੱਲਬਾਤ ਕੀਤੀ ਇਹਦੇ ਬਾਰੇ, ਪਰ ਉਹਨਾਂ ਨੇ ਵੀ ਕੋਈ ਐਕਸ਼ਨ ਨਹੀਂ ਲਿੱਤਾ।
ਬਟ ਸੱਸ ਨਾਲ ਗੱਲ ਕੀਤੀ, ਬਟ ਰਾਤ ਸਾਰੀ ਨਿਕਲ ਚੁੱਕੀ ਸੀਗੀ। ਉਹਨਾਂ ਨੇ ਨੈਕਸਟ ਡੇ ਗੱਲ ਕੀਤੀ ਹੈ ਸੱਸ ਨਾਲ ਵੀ।
ਹੁਣ ਇੱਥੇ ਕਈ ਗੱਲਾਂ ਮਾਈਂਡ ਦੇ ਵਿੱਚ ਆਉਂਦੀਆਂ ਨੇ ਕਿ 2 ਮਹੀਨੇ ਬਾਅਦ ਇਹ ਵੀਡੀਓ ਜਿਹੜੀ ਹੈ ਉਹ ਸ਼ੂਟ ਕਰਦੇ ਨੇ, 2 ਮਹੀਨੇ ਬਾਅਦ ਵੀਡੀਓ ਰਿਕਾਰਡ ਕਰਦੇ ਨੇ।
ਬਿਲਕੁਲ ਆਉਂਦੀਆਂ ਨੇ ਜੀ। ਹਾਂਜੀ।
ਉਹ ਵੀਡੀਓ ਵਿੱਚ ਕਹਿ ਰਹੇ ਨੇ ਕਿ 2 ਮਹੀਨੇ ਪਹਿਲੇ ਮੇਰੇ ਨਾਲ ਇਹ ਘਟਨਾ ਵਾਪਰੀ ਹੈ। ਤੇ 2 ਮਹੀਨੇ ਦੇ ਦਰਮਿਆਨ ਉਹਨਾਂ ਨੇ ਆਪਣੇ ਪੇਕੇ ਪਰਿਵਾਰ ਦੇ ਨਾਲ ਇਹਦੇ ਘਟਨਾ ਦੇ ਬਾਰੇ, ਇਸ ਘਟਨਾ ਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ?
ਜੀ। ਹਾਂਜੀ,
ਔਰ ਅਗਰ ਕੀਤੀ ਤਾਂ ਉਹਨਾਂ ਦੇ ਪੇਕੇ ਪਰਿਵਾਰ ਨੇ ਕੀ ਐਕਸ਼ਨ ਲਿੱਤਾ?
ਬਿਲਕੁਲ,
ਕਿਉਂਕਿ ਰੇਪ ਵਰਗਾ ਇਲਜ਼ਾਮ ਬਹੁਤ ਵੱਡਾ ਹੈ, ਕੋਈ ਛੋਟਾ ਨਹੀਂ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ।
ਕੋਈ ਛੋਟੀ ਗੱਲ ਨਹੀਂ ਹੈਗੀ।
ਤੇ ਇਸ ਕਰਕੇ ਇਹ ਜਿਹੜੀ ਕਨਫਿਊਜ਼ਨ ਹੈ ਨਾ, ਇਹ ਜਿਹੜੀ ਗੱਲਾਂ ਬਾਤਾਂ ਨੇ, ਥੋੜਾ ਸੋਚਣ ਦੇ ਲਈ ਸਾਨੂੰ ਮਜਬੂਰ ਕਰਦੀ।
ਜੀ
ਹੁਣ ਗੱਲ ਕਰਦੇ ਹਾਂ ਆਪਾਂ honey Sethi ਵੀਰ ਦੀ ਵੀਡੀਓ ਦੀ, ਜੋ ਕਿ ਇਸ ਵੀਡੀਓ ਦਾ ਸਪਸ਼ਟੀਕਰਨ ਦੇ ਰਹੇ ਹਨ।
ਜੀ, ਬਿਲਕੁਲ
ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਵੀਡੀਓ ਤਕਰੀਬਨ 9 ਮਹੀਨੇ ਪੁਰਾਣੀ ਹੈ ਤੇ prinkal ਨਾਮ ਦੇ ਕਿਸੇ ਵੀਰ ਨੇ ਉਹਨਾਂ ਦੀ ਵਾਈਫ ਜਿਹੜੀ ਹੈ ਏਕਮ ਸੇਠੀ, ਉਹਨਾਂ ਨੂੰ ਬਰਗਲਾ ਕੇ, ਮਿਸਗਾਈਡ ਕਰਕੇ ਇਸ ਵੀਡੀਓ ਨੂੰ ਰਿਕਾਰਡ ਕਰਵਾਇਆ ਹੈ।
ਜੀ। ਹਾਂਜੀ, ਮਿਸਗਾਈਡ ਕਰਕੇ।
ਇਹ honey Sethi ਵੀਰ ਦੇ ਮੁਤਾਬਿਕ ਜੋ ਉਹਨਾਂ ਨੇ ਸਟੇਟਮੈਂਟ ਦਿੱਤੀ, ਉਹਦੇ ਮੁਤਾਬਿਕ ਆਪ ਨੂੰ ਦੱਸ ਰਹੇ ਹਾਂ।
ਬਿਲਕੁਲ। ਬਟ ਇੱਥੇ ਮੇਰਾ ਇੱਕ ਕੁਐਸਚਨ ਹੈਗਾ ਤੁਹਾਨੂੰ, ਸੌਰੀ ਮੈਂ ਤੁਹਾਨੂੰ ਰੋਕ ਰਹੀ ਹੈਗੀ।
ਹੂੰ ਹੂੰ
ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਵੀਡੀਓ 9 ਮੰਥ ਪੁਰਾਣੀ ਹੈ।
ਹੂੰ
ਪੁਰਾਣੀ ਜਾਂ ਨਵੀਂ ਦੀ ਗੱਲ ਨਹੀਂ ਹੈਗੀ ਇੱਥੇ। ਇੱਥੇ ਗੱਲ ਹੋ ਰਹੀ ਹੈ ਸੱਚ ਔਰ ਝੂਠ ਦੀ।
ਹਾਂ, ਕਿ ਭਾਵੇਂ 9 ਮੰਥ ਪੁਰਾਣੀ ਹੈ, ਕੀ ਇਹ ਘਟਨਾ ਸੱਚਮੁੱਚ ਵਾਪਰੀ ਹੈ ਜਾਂ ਨਹੀਂ ਵਾਪਰੀ?
ਉਹਨਾਂ ਨੇ ਇਹ ਗੱਲ ਦਾ ਸਪਸ਼ਟੀਕਰਨ ਨਹੀਂ ਕੀਤਾ ਹੈਗਾ ਕਿ ਇਹ ਗੱਲ ਸੱਚ ਹੈ ਜਾਂ ਝੂਠ ਹੈਗੀ।
ਇਹ ਤਾਂ ਆਪ ਜੀ ਨੇ ਕਿਹਾ ਵੀਰ ਜੀ ਇਹ ਵੀਡੀਓ ਪੁਰਾਣੀ ਹੈ, ਠੀਕ ਹੈ, ਪੁਰਾਣੀ ਹੋ ਸਕਦੀ ਹੈ, ਕਿਸੇ ਨੇ ਬਾਅਦ 'ਚ ਸ਼ਰਾਰਤ ਕੀਤੀ ਹੋਵੇ, ਇਹ ਵੀ ਹੋ ਸਕਦਾ ਹੈ, ਪਰ ਇਹ ਜਿਹੜੀ ਗੱਲਬਾਤ ਉਸ ਵੀਡੀਓ ਵਿੱਚ ਆਪ ਜੀ ਦੇ ਵਾਈਫ ਕਰ ਰਹੇ ਨੇ, ਕੀ ਉਹ ਸੱਚੀ ਹੈ ਜਾਂ ਝੂਠੀ ਹੈ?
ਬਿਲਕੁਲ
ਅਗਰ ਹੁਣ ਮੈਂ ਆਪਣੇ ਵਿਚਾਰ ਰੱਖਣਾ ਚਾਹਾਂਗਾ, ਅਗਰ ਇਹ ਵੀਡੀਓ honey Sethi ਦੀ ਵਾਈਫ ਤੋਂ ਕਿਸੇ ਨੇ ਜ਼ਬਰਦਸਤੀ ਬਣਵਾਈ ਹੈ ਜਾਂ ਉਹਨਾਂ ਨੂੰ ਮਿਸਗਾਈਡ ਕਰਕੇ ਹੀ ਬਣਵਾਈ ਹੈ, ਤਾਂ ਉਸ ਵਿਅਕਤੀ ਦੇ ਉੱਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਰੇਪ ਵਰਗੇ ਇਲਜ਼ਾਮ ਲਗਾਉਣਾ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਜੀ। ਹਾਂਜੀ ਜੀ, ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਬਿਲਕੁਲ ਜੀ, ਬੰਦਾ ਮਤਲਬ ਕਿ ਇਦਾਂ ਦੇ ਇਲਜ਼ਾਮ, ਰੇਪ ਵਾਲਾ ਇੱਕ ਬਹੁਤ ਵੱਡਾ ਇਲਜ਼ਾਮ ਹੁੰਦਾ ਗਾ। ਇਹ ਇਲਜ਼ਾਮ ਜਿਸ ਪਰਸਨ ਤੇ ਲੱਗ ਜੇ, ਉਹ ਬੰਦਾ ਮਤਲਬ ਕਿ ਆਪਣਾ ਮੂੰਹ ਉੱਪਰ ਚੱਕਣ ਜੋਗਾ ਨਹੀਂ ਰਹਿੰਦਾ ਹੈਗਾ।
ਬਿਲਕੁਲ, honey Sethi ਦੇ ਭਾਈ ਤੇ ਇਲਜ਼ਾਮ ਲੱਗੇ ਨੇ, honey Sethi ਇੱਕ ਸਮਾਜ ਸੇਵੀ ਨੇ ਤੇ ਉਹਨਾਂ ਦੇ ਭਾਈ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਬਹੁਤ ਵੱਡੀ ਗੱਲ ਹੈ।
ਹੂੰ
honey Sethi ਵੀਰ ਨੂੰ ਚਾਹੀਦਾ ਸੀਗਾ ਕਿ ਜਿਸ ਵਿਅਕਤੀ ਨੇ ਇਹ ਸਾਰਾ ਕੁਝ ਕੀਤਾ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਦੇ, ਪਰ ਜਿੰਨਾ ਕੁ ਅਸੀਂ ਹੁਣ ਤੱਕ ਦੇਖਿਆ, ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਕੋਈ ਕਾਨੂੰਨੀ ਕਾਰਵਾਈ ਕੀਤੀ ਹੈ। ਜੇ ਕੀਤੀ ਹੈ ਤਾਂ ਅਜੇ ਤੱਕ ਤਾਂ ਸਾਹਮਣੇ ਨਹੀਂ ਆਇਆ, ਸ਼ਾਇਦ ਇਨ ਫਿਊਚਰ ਸਾਹਮਣੇ ਆ ਜਾਵੇ।
ਬਿਲਕੁਲ।
ਤੇ
ਬਾਕੀ ਮੈਨੂੰ ਲੱਗਦਾ ਕੁਛ ਉਹ ਫਿਲਹਾਲ ਤਾਂ ਵੀ ਥੋੜਾ ਸਲੋ ਚੱਲ ਰਹੇ ਨੇਗੇ ਕਿਉਂਕਿ ਉਹਨਾਂ ਦੀ ਵਾਈਫ ਨੇ ਜਿਹੜੇ ਉਹ ਐਡਮਿਟ ਨੇਗੇ ਸ਼ਾਇਦ।
ਹਾਂ, ਉਹਨਾਂ ਦੀ ਵਾਈਫ ਜਿਹੜੇ ਸੀ ਪ੍ਰੈਗਨੈਂਟ ਸੀਗੇ ਤੇ ਡਿਲੀਵਰੀ ਹੋਣ ਵਾਲੀ, ਡਿਲੀਵਰੀ ਹੋ ਚੁੱਕੀ ਹੈ ਤੇ ਉਹਨਾਂ ਦੇ ਜਿਹੜਾ ਹੈ ਬੇਟਾ ਹੋਇਆ ਹੈ।
ਜੀ
ਤੇ ਹੁਣ ਇਸ ਤੋਂ ਬਾਅਦ ਕੁਝ ਦਿਨ ਰੁਕ ਕੇ ਸ਼ਾਇਦ ਉਹ ਇਹ ਤੇ ਐਕਸ਼ਨ ਲੈਣਗੇ, ਕਿਉਂਕਿ ਇਹ ਵੀਡੀਓ ਹੁਣੇ 1-2 ਦਿਨ ਪਹਿਲਾਂ ਹੀ ਵਾਇਰਲ ਹੋਈ ਤੇ 2-3 ਦਿਨ ਦੇ ਅੰਦਰ ਹੀ ਇਹ ਸਾਰਾ ਕੁਝ ਹੋਇਆ ਹੈ।
ਬਿਲਕੁਲ ਜੀ, ਬਿਲਕੁਲ
ਤੇ ਜਿਹੜੇ prinkal ਨਾਮ ਦੇ ਵੀਰ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੀ ਵੀਡੀਓ ਵੀ ਸਾਹਮਣੇ ਆਈ ਹੈ, ਉਹਨਾਂ ਦੀ ਸਟੇਟਮੈਂਟ ਵੱਖਰੀ ਹੈ।
ਜੀ, ਬਿਲਕੁਲ ਜੀ। ਹੂੰ
ਹੁਣ ਸੱਚ ਕੀ ਹੈ ਇਹ ਤਾਂ ਆਉਣ ਵਾਲੇ ਟਾਈਮ ਤੇ ਸਾਡੇ ਸਾਰਿਆਂ ਸਾਹਮਣੇ ਆਏਗਾ ਔਰ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ honey Sethi ਵੀਰ ਦਾ ਜਿਹੜਾ ਅਕਸ਼ ਹੈ ਇੱਕ ਸਮਾਜ ਸੇਵੀ ਦਾ ਅਕਸ਼ ਹੈ, ਠੀਕ ਹੈ।
ਬਿਲਕੁਲ ਆਏਗਾ ਜੀ। ਬਿਲਕੁਲ ਜੀ।
ਤੇ ਮੈਂ ਵੈਸੇ ਪਹਿਲੇ ਇਹਨਾਂ ਬਾਰੇ ਨਹੀਂ ਜਾਣਦਾ ਸੀ, ਜਦੋਂ ਇਹ ਵੀਡੀਓ ਦੇਖੀ ਉਦੋਂ ਥੋੜਾ ਰਿਸਰਚ ਕੀਤਾ ਤਾਂ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਬੂਟਾਂ ਦਾ ਸ਼ਾਇਦ ਸ਼ੋਰੂਮ ਵੀ ਹੈਗਾ, ਠੀਕ ਹੈ, ਤੇ ਸਮਾਜ ਸੇਵੀ ਵੀਰ ਵੀ ਨੇ।
ਜੀ ਜੀ, ਹਾਂਜੀ ਜੀ,
ਤੇ ਅੱਛਾ, ਮੈਂ ਕੁਝ 1-2 ਪੁਆਇੰਟ ਹੋਰ ਐਡ ਕਰਨਾ ਚਾਹਾਂਗਾ ਇਹਨਾਂ ਦੇ ਫੇਸ ਦੇ ਉੱਤੇ।
ਬਿਲਕੁਲ ਜੀ।
ਕੁਝ ਵੀਰਾਂ ਦੇ ਨਾ ਮੈਂ ਕਮੈਂਟ ਪੜ੍ਹੇ ਜੋ ਇਹਨਾਂ ਦੇ ਫੇਸ ਦੇ ਉੱਤੇ ਕਮੈਂਟ ਕਰ ਰਹੇ ਸੀ ਕਿ ਜੈਪਨੀਜ਼ ਨੇ, ਇਹ ਚਾਈਨੀਜ਼ ਨੇ। ਵੀਰੋ ਸ਼ਰਮ ਆਣੀ ਚਾਹੀਦੀ ਹੈ ਤੁਹਾਨੂੰ ਜਿਹੜੇ ਇਹ ਕਮੈਂਟ ਕਰ ਰਹੇ ਨੇ। ਵੀਰੋ ਇਹ ਕੁਦਰਤੀ ਹੈ, ਕੋਈ ਕਿਸੇ ਦਾ ਫੇਸ ਕਿੱਦਾਂ ਦਾ ਵੀ ਹੋ ਸਕਦਾ, ਕੁਦਰਤ ਨੇ ਬਣਾਇਆ।
ਹੂੰ
ਆਪਾਂ ਨੂੰ ਸਾਰਿਆਂ ਦੇ ਚਿਹਰੇ ਤੇ ਰੰਗ ਦਾ ਸਤਿਕਾਰ ਕਰਨਾ ਚਾਹੀਦਾ। ਕੋਈ ਬੰਦਾ ਕਾਲਾ ਹੈ, ਗੋਰਾ ਹੈ ਜਾਂ ਕਿਸੇ ਦਾ ਫੇਸ ਜਲਿਆ ਹੋਇਆ ਹੈ, ਕੁਝ ਵੀ ਹੈ, ਆਪਾਂ ਸਤਿਕਾਰ ਕਰਨਾ ਚਾਹੀਦਾ।
ਬਿਲਕੁਲ ਜੀ।
ਕੁਦਰਤ ਨੇ ਬਣਾਇਆ ਭਾਈ ਉਹ।
ਤੁਸੀਂ ਫੇਸ ਤੇ ਕਿਉਂ ਜਾਂਦੇ ਹੋ? ਤੁਸੀਂ ਇਹ ਦੇਖੋ ਨਾ ਵੀ ਉਹ ਬੰਦਾ ਕੰਮ ਕੀ ਕਰ ਰਿਹਾ ਗਾ।
ਕੰਮ ਕੀ ਕਰ, ਜਿਹੜੇ ਉਹਨਾਂ ਦੇ ਨੈਗੇਟਿਵ ਪੁਆਇੰਟ ਨੇ ਉਹ ਤੇ ਤੁਸੀਂ ਕਿੰਤੂ ਪਰੰਤੂ ਕਰ ਸਕਦੇ ਹੋ ਕਿ ਉਹਨਾਂ ਦਾ ਨੈਗੇਟਿਵ ਪੁਆਇੰਟ ਹੈ, ਲੇਕਿਨ ਜਿਹੜੇ ਉਹਨਾਂ ਦਾ ਫੇਸ ਹੈ ਜਾਂ ਜਿੱਦਾਂ ਉਹਨਾਂ ਨੇ ਦੇਖਿਆ ਉਹ ਤੇ ਕਿੰਤੂ ਪਰੰਤੂ ਕਰਨਾ, ਇਹ ਮੈਂ ਬਿਲਕੁਲ ਸਹੀ ਨਹੀਂ ਸਮਝਦਾ।
ਬਿਲਕੁਲ। ਤੁਸੀਂ ਕਿਸੇ ਵੀ ਪਰਸਨ ਦੇ ਬੋਡੀ ਲੈਂਗੁਏਜ ਤੇ ਜਾਂ ਉਸਦੀ ਬਾਡੀ ਤੇ, ਉਸਦੇ ਦਿੱਖ ਦਿਖਾਵੇ ਤੇ, ਉਸ ਤੇ ਤੁਸੀਂ ਕੁਐਸਚਨ ਕਰਨ ਵਾਲੇ ਹੁੰਦੇ ਹੀ ਨਹੀਂ ਹੋ।
ਉਹਦੀ ਮਰਜ਼ੀ, ਉਹ ਜਿੱਦਾਂ ਮਰਜ਼ੀ ਰਹੇ, ਜਿੱਦਾਂ ਮਰਜ਼ੀ ਬਣ ਕੇ ਰਹੇ, ਉਹਦੀ ਆਪਣੀ ਲਾਈਫ ਹੈ, ਤੁਸੀਂ ਉਹ 'ਤੇ ਕਮੈਂਟ ਨਹੀਂ ਕਰ ਸਕਦੇ।
ਬਿਲਕੁਲ।
ਹਾਂ, ਅਗਰ ਕੋਈ ਉਹ ਗਲਤ ਐਕਟੀਵਿਟੀ ਕਰਦਾ ਹੈ ਜੋ ਕਿ ਕਾਨੂੰਨ ਦੇ ਖਿਲਾਫ ਹੈ, ਸਮਾਜ ਦੇ ਖਿਲਾਫ ਹੈ, ਤੁਸੀਂ ਉੱਥੇ ਆਪਣੇ ਵਿਚਾਰ ਰੱਖ ਸਕਦੇ ਹੋ, ਉਹ ਵੀ ਸੱਭਿਅਕ ਤਰੀਕੇ ਦੇ ਨਾਲ।
ਹੂੰ। ਜੀ। ਬਿਲਕੁਲ।
ਅਸੱਭਿਅਕ ਬੋਲੀ ਤੁਸੀਂ ਬੋਲ ਨਹੀਂ ਸਕਦੇ। ਅਗਰ ਤੁਸੀਂ ਅਸੱਭਿਅਕ ਬੋਲੀ ਬੋਲਦੇ ਹੋ ਤਾਂ ਅਗਲੇ ਕੋਲ ਰਾਈਟ ਹੈ ਤੁਹਾਡੇ ਖਿਲਾਫ ਐਕਸ਼ਨ ਲੈਣ ਦਾ।
ਹਾਂਜੀ।
ਠੀਕ ਹੈ, ਸੋ ਮੇਰੀ ਬੇਨਤੀ ਹੈ, ਜਿਹੜੇ ਵੀਰ ਕਮੈਂਟ ਕਰਦੇ ਨੇ ਸੋਚ ਸਮਝ ਕੇ ਕਮੈਂਟ ਕਰਿਆ ਕਰੋ, ਹਰ ਕਿਸੇ ਸਤਿਕਾਰ ਕਰੋ। ਤੇ ਜਿਹੜੇ ਵੀਰ ਭੈਣ ਉਸ ਭੈਣ ਦੀ ਵੀਡੀਓ ਨੂੰ ਵਾਇਰਲ ਕਰ ਰਹੇ ਨੇ ਏਕਮ ਕੌਰ ਦੀ, ਤੇ ਐਂ ਵਾਇਰਲ ਕਰ ਰਹੇ ਨੇ, ਮਤਲਬ ਬਲਰ ਨਹੀਂ ਕਰ ਰਹੇ, ਉਹਨਾਂ ਨੂੰ ਬੇਨਤੀ ਹੈ ਭਾਈ, ਪਹਿਲੀ ਗੱਲ ਤਾਂ ਵੀਡੀਓ ਵਾਇਰਲ ਨਾ ਕਰੋ, ਪਹਿਲੇ ਸੱਚ ਸਾਹਮਣੇ ਆਉਣ ਦਿਓ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਅਗਰ ਮੈਂ ਫਿਰ ਗੱਲ ਦੁਹਰਾ ਦਾਂ, ਅਗਰ ਏਕਮ ਸੇਠੀ ਸੱਚੀ ਹੈ ਤਾਂ ਹੈਰੀ ਸੇਠੀ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਜੀ।
ਅਗਰ ਏਕਮ ਸੇਠੀ ਨੇ ਝੂਠ ਬੋਲਿਆ ਹੈ, ਉਹਨਾਂ ਨੂੰ ਮਿਸਗਾਈਡ ਕਰਕੇ ਵੀਡੀਓ ਬਣਾਈ ਗਈ ਹੈ, ਤਾਂ ਜਿਸ ਬੰਦੇ ਨੇ ਮਿਸਗਾਈਡ ਕੀਤਾ ਹੈ ਉਹਨਾਂ ਨੂੰ, ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਜੀ। ਬਿਲਕੁਲ ਹੋਣੀ ਚਾਹੀਦੀ ਹੈ ਜੀ।
ਠੀਕ ਹੈ, ਔਰ ਅਗਰ ਇਹ ਪਰਿਵਾਰ ਮਿਲ ਕੇ ਹਰੀ ਸੇਠੀ, honey Sethi, ਏਕਮ ਸੇਠੀ ਮਿਲ ਕੇ ਕਿਸੇ ਤੀਸਰੇ ਬੰਦੇ ਨੂੰ ਬਦਨਾਮ ਕਰ ਰਹੇ ਨੇ, ਤਾਂ ਫਿਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮਤਲਬ ਜੇ ਵੀ ਕੋਈ ਵੀ ਬੰਦਾ ਦੋਸ਼ੀ ਹੈ, ਉਹ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ।
ਮਤਲਬ ਕਿ
ਜੀ।
ਹਾਂਜੀ, ਮਤਲਬ ਕਿ ਉਹੀ ਆ, ਸਾਰੀ ਗੱਲ ਦਾ ਇੱਕੇ ਪੁਆਇੰਟ ਆਂਦਾ ਮੇਨ ਕਿ ਸੱਚ ਆ ਜਿਹੜਾ ਉਹ ਸਾਹਮਣੇ ਆਉਣਾ ਚਾਹੀਦਾ।
ਜੀ, ਬਾਕੀ
ਕਿਉਂਕਿ ਜਦੋਂ ਕੋਈ ਗੱਲ ਘਰ ਚਾਰ ਦੀਵਾਰੀ ਦੇ ਅੰਦਰ ਹੁੰਦੀ ਆ, ਉਹ ਜਸਟ ਛੋਟੀ ਗੱਲ ਰਹਿ ਜਾਂਦੀ ਆ, ਬਟ ਜਦੋਂ ਕੋਈ ਗੱਲ ਸੋਸ਼ਲ ਮੀਡੀਆ ਤੇ ਆ ਜਾਂਦੀ ਆ, ਫਿਰ ਉਹ ਬਹੁਤ ਜ਼ਿਆਦਾ ਵੱਡੀ ਹੋ ਜਾਂਦੀ ਆ।
ਬਹੁਤ ਵੱਡੀ ਹੋ ਜਾਂਦੀ।
ਇੱਕ ਰੇਪ ਦਾ ਇਲਜ਼ਾਮ ਲਗਾਉਣਾ ਇਹ ਉਸ ਤੋਂ ਵੀ ਜ਼ਿਆਦਾ ਵੱਡਾ ਹੋਇਆਗਾ।
ਬਿਲਕੁਲ, ਮੈਂ honey Sethi ਵੀਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦੇ ਵੀ ਫੈਮਿਲੀ ਮੈਟਰ ਸੀ। ਵੀਰ ਜੀ, ਕੋਈ ਵੀ ਫੈਮਿਲੀ ਮੈਟਰ ਹੋ ਸਕਦਾ ਹੈ, ਪਰ ਰੇਪ ਇਹ ਕੋਈ ਫੈਮਿਲੀ ਮੈਟਰ ਨਹੀਂ ਹੈ, ਇਹ ਬਹੁਤ ਇੱਕ ਸੀਰੀਅਸ ਕ੍ਰਾਈਮ ਹੈ।
ਹੂੰ।
ਠੀਕ ਹੈ, ਇਹ ਫੈਮਿਲੀ ਮੈਟਰ ਨਹੀਂ ਹੋ ਸਕਦਾ। ਅਗਰ ਉਹਨਾਂ ਨੂੰ ਮਿਸਗਾਈਡ ਕਰਕੇ, ਵਰਗਲਾ ਕੇ ਝੂਠਾ ਬਿਆਨ ਦਿਲਾਇਆ ਜਾ ਰਿਹਾ ਹੈ, ਫਿਰ ਤੁਹਾਡਾ ਇਹ ਫਰਜ਼ ਬਣਦਾ ਹੈ ਤੇ ਜਲਦ ਤੋਂ ਜਲਦ ਉਸ ਵਿਅਕਤੀ ਦੇ ਉੱਤੇ ਕਾਨੂੰਨੀ ਕਾਰਵਾਈ ਕਰੋ। ਦਿਖਾਓ ਬਕਾਇਦਾ ਕਿ ਆਹ ਦੇਖੋ ਜੀ, ਮੈਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਹੈ। ਉਹ ਕਰਨਾ ਵੀ ਬਣਦਾ ਵੀਰ ਜੀ, ਕਿਉਂਕਿ ਇਹੋ ਜਿਹੇ ਸ਼ਖਸ ਜਿਹੜੇ ਨੇ ਸਮਾਜ ਲਈ ਖਤਰਾ ਨੇ, ਜਿਹੜੇ ਕਿਸੇ ਨੂੰ ਇੱਦਾਂ ਮਿਸਗਾਈਡ ਕਰਕੇ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਪਾਉਂਦੇ ਨੇ, ਸਮਾਜ ਦੇ ਵਿੱਚ ਨਫ਼ਰਤ ਫੈਲਾਉਂਦੇ ਨੇ,
ਬਿਲਕੁਲ ਜੀ। ਅੱਜ ਇਹ ਤੁਹਾਡੀ ਫੈਮਿਲੀ ਨਾਲ ਇਦਾਂ ਕਰ ਰਿਹਾ, ਜੋ ਵੀ ਹੈਗਾ ਪਰਸਨ, ਸਾਨੂੰ ਨਹੀਂ ਪਤਾ ਵੀ ਕੌਣ ਹੈਗਾ, ਜੋ ਵੀ ਪਰਸਨ ਅੱਜ ਇਹ ਤੁਹਾਡੀ ਫੈਮਿਲੀ ਨਾਲ ਇਦਾਂ ਕਰ ਲਿਆ, ਕੱਲ੍ਹ ਨੂੰ ਅੱਗੇ ਪੰਜ ਫੈਮਿਲੀਜ਼ ਨਾਲ ਇਦਾਂ ਕਰੇਗਾ।
ਕੱਲ੍ਹ ਕਿਸੇ ਹੋਰ ਨਾਲ ਕਰ ਸਕਦਾ। ਕਿਸੇ ਨਾਲ ਵੀ ਕਰ ਸਕਦਾ ਤਾਂ
ਸੋ ਉਹਦੇ ਲਈ ਤੁਹਾਡਾ ਇਹ ਪਹਿਲਾ ਕਦਮ ਬਣਦਾ ਕਿ ਤੁਸੀਂ ਸਟੈਪ ਚੁੱਕੋ।
ਬਿਲਕੁਲ, ਤੁਸੀਂ ਵੀ ਸਮਾਜ ਸੇਵੀ ਹੋ, ਤੁਸੀਂ ਸਮਾਜ ਨੂੰ ਸੁਧਾਰ ਸਕਦੇ ਹੋ ਇੱਕ ਇਹ ਸਟੈਪ ਚੱਕ ਕੇ ਕਿ ਅਗਰ ਜੋ ਬੰਦਾ ਗਲਤ ਹੈ, ਇਹ ਵੀ ਸਮਾਜ ਸੇਵੀ ਦਾ ਹੀ ਕੰਮ ਹੋ ਜਾਏਗਾ ਵੀਰ ਜੀ ਇੱਕ, ਜੇ ਤੁਸੀਂ ਗਲਤ ਬੰਦੇ ਨੂੰ ਸਜ਼ਾ ਦਿਲਵਾ ਦੋਗੇ ਤਾਂ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ। ਜੀ।
ਸਾਡੀ ਬੇਨਤੀ ਹੈ ਜਲਦ ਤੋਂ ਜਲਦ ਐਕਸ਼ਨ ਲਓ ਤੇ ਜੋ ਸੱਚ ਹੈ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਓ। ਇਹ ਤੁਹਾਡਾ ਫਰਜ਼ ਬਣਦਾ, ਕਿਉਂਕਿ ਤੁਹਾਡੇ ਤੇ ਤੁਹਾਡੇ ਬ੍ਰਦਰ ਤੇ ਇਲਜ਼ਾਮ ਲੱਗ ਰਹੇ ਨੇ। ਸੋ ਹਨੀ ਵੀਰ ਨੂੰ ਸਾਡੀ ਰਿਕੁਐਸਟ ਹੈ ਕਿ ਸੱਚ ਜਿਹੜਾ ਹੈ ਇੱਕ ਨਾ ਇੱਕ ਦਿਨ ਜਲਦੀ ਤੋਂ ਜਲਦੀ ਸਾਹਮਣੇ ਜ਼ਰੂਰ ਲੈ ਕੇ ਆਉਣ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ।
ਜੀ।
ਸਾਡੇ ਵੱਲੋਂ ਪੇਸ਼ਕਾਰੀ ਕਰਦੇ ਹਾਂ, ਕੋਈ ਗਲਤੀ ਹੋ ਗਈ ਹੋਏ ਉਹਦੇ ਲਈ ਹੱਥ ਜੋੜ ਕੇ ਮਾਫੀ ਮੰਗਦੇ ਆ, ਸਾਡੀ ਗਲਤੀ ਸਾਡੇ ਧਿਆਨ 'ਚ ਲਿਆਇਓ। ਸਾਡਾ ਇੱਕੋ ਹੀ ਮਕਸਦ ਹੁੰਦਾ ਹੈ ਜੀ, ਹਰ ਪਾਸੇ ਸ਼ਾਂਤੀ ਰਹੇ, ਹਰ ਕੋਈ ਮਿਲ ਜੁਲ ਕੇ ਰਹੇ, ਪਿਆਰ ਨਾਲ ਰਹੇ, ਕਿਤੇ ਵੀ ਇਹੋ ਜਿਹਾ ਕੁਝ ਨਾ ਹੋਵੇ।